ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਕਹੋ ਨਾਨਕ ਬਾਂਹ ਲੁਡਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਲੈਂਦੇ ਹਨ। ਵੀਰ ਜੀ ਵੱਲੋਂ ਬੇਨਤੀ ਆਈ ਸੀ ਕਿ ਜਿਸ ਘਰ ਵਿੱਚ ਇਹ ਰਹਿ ਰਹੇ ਆ, ਉਸ ਘਰ ਵਿੱਚ ਪੌੜੀਆਂ ਨਹੀਂ ਬਣੀਆਂ ਸੀ ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਬੱਚੇ ਨਿੱਕੇ ਆ, ਥੱਲੇ ਗਰਮੀ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ, ਰਾਤ ਨੂੰ ਬੰਦਾ ਕੋਠੇ ਉੱਤੇ ਜਾ ਕੇ ਸੌਂ ਸਕਦਾ ਆ। ਤੇ ਇਹਨਾਂ ਨੇ ਕਿਹਾ ਸੀ ਪੌੜੀਆਂ ਬਣਾ ਦਿਓ। ਸੰਗਤ ਨੂੰ ਬੇਨਤੀ ਕੀਤੀ, ਸੰਗਤ ਨੇ ਬੇਨਤੀ ਸਿਰ ਮੱਥੇ ਪ੍ਰਵਾਨ ਕੀਤੀ ਅਤੇ ਤੁਸੀਂ ਜੋ ਦਸਵੰਧ ਦਿੰਦੇ ਹੋ, ਉਸ ਦਸਵੰਧ ਵਿੱਚੋਂ ਗੁਰੂ ਕਿਰਪਾ ਸਦਕਾ ਪੰਦਰਾਂ ਹਜ਼ਾਰ ਰੁਪਈਆ ਆਪਾਂ ਲਾਇਆ, ਬਾਕੀ ਥੋੜ੍ਹੇ ਜਿਹੇ ਪੈਸੇ ਵੀਰ ਨੇ ਆਪ ਖੁਦ ਲਾਏ ਅਤੇ ਇਹ ਪੌੜੀਆਂ ਦੀ ਮ- ਜਿਹੜੀ ਸੇਵਾ ਸੀ ਇਹ ਮੁਕੰਮਲ ਹੋ ਗਈ। ਇਹ ਪੌੜੀਆਂ ਬਣੀਆਂ ਹੋਈਆਂ ਦੇਖ ਲਓ ਤੁਸੀਂ। ਤੇ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਸੇਵਾ ਦਿੱਤੀ ਆ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸੇਵਾ ਕਰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਇਸੇ ਤਰ੍ਹਾਂ ਹੁੰਦੀਆਂ ਰਹਿਣ। ਇਹ ਵੀਰ ਕੋਈ ਸ਼ਾਹੂਕਾਰ ਪਰਿਵਾਰ ਦੇ ਵਿੱਚੋਂ ਨਹੀਂ ਆ ਕਿ ਜਿਹੜਾ ਇਹ ਪੌੜੀਆਂ ਨਹੀਂ ਸੀ ਬਣਾ ਸਕਦਾ। ਦਸ ਹਜ਼ਾਰ ਰੁਪਈਆ ਸੈਲਰੀ, ਜਿਹਦੇ ਨਾਲ ਆਪਣਾ ਘਰ ਦਾ ਗੁਜ਼ਾਰਾ, ਛੋਟੇ ਬੱਚੇ ਆ, ਆਪਣਾ ਘਰ ਦਾ ਖਰਚਾ ਚਲਾਉਣਾ ਬਹੁਤ ਔਖਾ ਹੋ ਜਾਂਦਾ ਹੈ। ਸੋ ਬੇਨਤੀ ਨੂੰ ਪ੍ਰਵਾਨ ਕਰਦੇ ਹਾਂ, ਤੁਸੀਂ ਇਹ ਸੇਵਾ ਕੀਤੀ, ਇਸੇ ਤਰ੍ਹਾਂ ਸੇਵਾ ਕਰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਇਸੇ ਤਰ੍ਹਾਂ ਹੁੰਦੀਆਂ ਰਹਿਣ। ਦਸਵੰਧ ਦੇਣ ਵਾਸਤੇ ਨੜਿਨਵੇਂ ਇੱਕ ਸੰਤਾਲੀ ਨੱਬੇ ਅੱਠ ਸਤੱਤਰ ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਤੁਸੀਂ ਨਾਲ ਚੱਲ ਕੇ ਵੀ ਸੇਵਾ ਕਰ ਸਕਦੇ ਜੇ। ਮੈਨੂੰ ਕੋਈ ਵੀਡੀਓ ਬਣਾਉਣ ਦਾ ਸ਼ੌਂਕ ਨਹੀਂ ਆ ਕਿ ਵੀਡੀਓ ਬਣਾ ਕੇ ਨੈੱਟ ਤੇ ਪਾਵਾਂ, ਤੇ ਨਾ ਹੀ ਕੋਈ ਸ਼ੌਂਕ ਵਾਸਤੇ ਕੋਈ ਵੀਰ ਭੈਣ ਭਰਾ ਕੋਈ ਵੀਡੀਓ ਬਣਾਉਂਦਾ ਵਾ ਸਾਡੀ ਕਿ ਸਾਡੀ ਵੀਡੀਓ ਬਣ ਕੇ ਪਵੇ। ਇਹ ਮਜਬੂਰੀਆਂ ਸਾਰਾ ਕੁਝ ਕਰਾਉਂਦੀਆਂ ਵਾ। ਸੋ ਬੇਨਤੀਆਂ ਤੁਸੀਂ ਪ੍ਰਵਾਨ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।